ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਰ ਰਹੇ ਹਾਂ ਜੀ ਰੇਲਿੰਗ ਦੇ ਵਿੱਚ ਟਫਨ ਗਲਾਸ ਫਿਟਿੰਗ, ਤੇ ਆਪਣੀ ਜਿਹੜੀ ਰੇਲਿੰਗ ਆ ਉਹ ਕੰਪਲੀਟ ਹੋਈ ਆ ਤੇ ਆਪਾਂ ਹੁਣ ਸਿਰਫ ਗਲਾਸ ਰਹਿ ਗਏ, ਸ਼ੀਸ਼ੇ ਰਹਿ ਗਏ ਸੀਗੇ, ਉਹ ਆਪਾਂ ਹੁਣ ਲਾਸਟ ਤੇ ਫਿਟਿੰਗ ਕਰਨ ਲੱਗੇ ਹਾਂ। ਤੇ ਰੇਲਿੰਗ ਤੇ ਜਿਹੜੀ ਆਪਣੀ ਪਾਲਿਸ਼ ਆ, ਪੀਓ ਪਾਲਿਸ਼, ਉਹ ਵੀ ਕੰਪਲੀਟ ਹੋ ਚੁੱਕੀ ਆ। ਤੇ ਕੰਮ ਮਿੱਤਰ ਪਿਆਰਿਓ ਕਿਵੇਂ ਦਾ ਲੱਗਿਆ, ਮੈਨੂੰ ਜ਼ਰੂਰ ਦੱਸੋ। ਤੇ ਆਪਾਂ ਜਿਹੜਾ ਕੰਮ ਆ, ਸਮਾਂ ਜ਼ਰੂਰ ਲੱਗਦਾ ਕੰਮ ਨੂੰ, ਪਰ ਕੰਮ ਆ ਜਿਹੜਾ ਸ਼ੌਂਕ ਨਾਲ ਕਰਨਾ ਚਾਹੀਦਾ। ਤੇ ਆਪਾਂ ਜਿਹੜਾ ਕੰਮ ਹੈ ਉਹ ਫਾਈਨਲ ਤੇ ਲੈ ਗਏ ਹਾਂ ਤੇ ਕੰਮ ਆ ਜਿਹੜਾ ਆਪਣਾ ਨਿਬੜ ਚੁੱਕਿਆ। ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰੋ, YouTube channel ਨੂੰ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਤੇ ਵੀ ਆਪਣੀ ID ਆ, ਉਸ ਤੇ ਵੀ ਆਪ ਨੂੰ ਫੋਲੋ ਕਰ ਲਓ। ਤੇ ਆਪਣੀ ਜਿਹੜੀ ਵੀਡੀਓ ਆ, ਜੇ ਤੁਹਾਨੂੰ ਵਧੀਆ ਲੱਗਦੀ ਆ ਤਾਂ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਇਸ ਨਾਲ ਹੌਸਲਾ ਜਿਹਾ ਹੋ ਜਾਂਦਾ ਵੀ ਸਾਥ ਦੇ ਰਹੇ ਆ। ਤੇ ਦੂਸਰੀ ਗੱਲ ਇਹ ਹੈ ਵੀ ਆਪਾਂ ਜਿਹੜੀਆਂ ਆਪਾਂ ਵੀਡੀਓ ਪਾਉਂਦੇ ਹਾਂ, ਚਲੋ ਜਿਹੜੇ ਮੇਰੇ ਭਰਾ ਕੰਮ ਸਿੱਖ ਰਹੇ ਆ ਉਹਨਾਂ ਲਈ ਆਪਾਂ ਹੈਗੇ ਆ ਵੀਡੀਓ ਪਾਉਂਦੇ, ਪਰ ਜਿਹੜੇ ਬਾਈ ਕੰਮ ਆਪਣੇ ਤੋਂ ਵੀ ਬਹੁਤ ਉੱਚੇ ਕਿਰਦਾਰ ਦੇ ਬੰਦੇ ਹੈਗੇ ਜਿਹੜੇ ਕੰਮ ਕਰਦੇ ਆ, ਪਰ ਆਪਾਂ ਉਹਨਾਂ ਲਈ ਨਹੀਂ, ਆਪਾਂ ਜਿੰਨੇ ਕੁ ਜੋਗੇ ਹੈਗੇ ਆ ਆਪਾਂ ਉਨਾ ਕੁ ਦੱਸਦੇ ਹਾਂ, ਪਰ ਉਸ ਤੋਂ ਵੱਧ ਆਪਾਂ ਨਹੀਂ ਆ ਕਰ ਸਕਦੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ, ਲਾਈਕ ਕਰ ਦਿਆ ਕਰੋ, ਤੇ ਤੁਹਾਡੇ ਸਾਥ ਦੀ ਜ਼ਰੂਰਤ ਹੈਗੀ ਆ। ਧੰਨਵਾਦ ਜੀ।